ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੁਬਾਰਾ ਮਿਲਣੀ ਹੈ। ਇਹ ਪਾਣੀਆਂ ਚ ਸਿੱਟ, ਜਿੱਥੇ ਮਰਜ਼ੀ ਕਰ, ਜੋ ਕੁਛ ਕਰਨਾ, ਜਿੱਥੇ ਜਾ, ਤੂੰ ਸਿਰਫ ਆਪਣਾ ਹੀ ਜੀਵਨ ਬਰਬਾਦ ਕਰ ਰਿਹਾ ਹੈ। ਤੂੰ ਕੇਵਲ ਤੋਂ ਕੇਵਲ ਕੋਈ ਗੱਲ ਨਾ ਵੀ ਤੁਹਾਨੂੰ ਧਰਮ ਵਾਲਾ ਕੋਈ ਸਿਖਾਉਂਦਾ ਕੋਈ ਨਹੀਂ ਹੈ। ਕਿਉਂ ਦੁਕਾਨ ਬੰਦ ਕਰਨ ਆਪਣੀ ਵੀ? ਉਹ ਮਾਇਆ ਹੁੰਦੀ ਹੈ, ਕਿੰਨਾ ਕੱਪੜਾ ਚੜ੍ਹਦਾ। ਹੁਣ ਕੀਰਤਪੁਰ ਸਾਹਿਬ ਚਲੇ ਜਾਓ, ਲਾਈਨਾਂ ਲੱਗੀਆਂ ਉੱਤੇ ਕਿ ਤੁਹਾਡੇ ਹੱਡ ਤਾਰਨ ਨੂੰ ਵੀ ਕਈ ਕਈ ਘੰਟੇ ਵਾਰੀ ਨਹੀਂ ਆਉਂਦੀ। ਇਹਨਾਂ ਨੂੰ ਪੁੱਛੋ, ਇਹ ਗੁਰਮਤਿ ਹੈ ਕਿ ਜੇ ਮਨਮਤ ਹੈ? ਵੀ ਤੁਹਾਡਾ ਪਾਣੀ ਮੁਕਤੀ ਦੇਊਗਾ? ਉੱਥੇ ਤਾਂ ਇਹ ਕੰਮ ਬੰਦ ਹੋਣਾ ਚਾਹੀਦਾ ਵੀ ਨਹੀਂ ਸਿੱਖੋ, ਇਹ ਗਲਤੀ ਨਹੀਂ ਕਰਨੀ। ਇਹਨਾਂ ਅਸਥੀਆਂ ਨੂੰ ਭਾਈ ਦਫਨਾ ਦਿਓ ਕਿਤੇ ਆਪਣੇ ਪਰਿਵਾਰ ਦੇ ਨਾਂ ਤੇ। ਐਸੇ ਇੱਕ ਇਹ ਸਿੱਖ ਸੱਜਣ ਪੁਰਖ ਨੇ, ਕਈ ਸੱਜਣ ਪੈਸੇ ਹੋਏ ਆ, ਪਰ ਇੱਕ ਮੰਤਰੀ ਸਾਹਿਬਾਨ ਹੈ ਕਿ ਉਹਨਾਂ ਦੇ ਜਦੋਂ ਮਾਤਾ ਪਤੀ ਚੜ੍ਹਾਈ ਕੀਤੇ ਨਾ, ਉਹਨੇ ਕਿਤੇ ਨਹੀਂ ਕਿ ਫੁੱਲ ਤਾਰਨ ਗਿਆ ਅਸਥੀਆਂ ਨੂੰ। ਕਹਿੰਦੇ ਮੇਰੇ ਮਾਤਾ ਨੇ ਪਿਤਾ ਨੇ ਘਰ ਦੇ ਵਿੱਚ ਹੀ ਦਫਨਾਏ, ਉੱਪਰ ਬੂਟੇ ਲਾ ਦਿੱਤੇ ਕਿ ਮੈਂ ਹਮੇਸ਼ਾ ਆਪਣੇ ਮਾਤਾ ਪਿਤਾ ਨੂੰ ਯਾਦ ਰੱਖੂੰਗਾ। ਇਹ ਨਹੀਂ ਹੈ ਕਿ ਚੱਲ ਮੈਂ ਤਾਂ ਤੁਹਾਨੂੰ ਜਿਉਂਦੇ ਨਹੀਂ ਸੰਭਾਲਿਆ, ਮਰਿਆਂ ਨੂੰ ਕੀ ਰੱਖਣਾ ਇੱਥੇ, ਚਲੋ ਪਾਣੀ ਵਿੱਚ ਰੁੜੋ। ਅਸੀਂ ਵੀ ਅਗਿਆਨਤਾ 'ਚ ਡੁੱਬੇ ਹੋਏ ਆ, ਪਰ ਕਦੇ ਸੋਚਿਆ ਅਸੀਂ ਇਸ ਅਮੁੱਲ ਵਸਤੂ ਨੂੰ ਕਿਉਂ ਬਰਬਾਦ ਕਰ ਰਹੇ ਹਾਂ? ਕਿਉਂ ਉਹਦਾ ਪਾਣੀ ਭਾਈ ਜੋ ਸਾਡੇ ਪੀਣ ਯੋਗ ਹੈ, ਜੋ ਅਸੀਂ ਪੀਣਾ ਹੈ, ਉਹਦੇ ਵਿੱਚ ਅਸੀਂ ਆਹ ਕੁਛ ਗੰਦਗੀ ਪਾ ਰਹੇ ਹਾਂ। ਜਿਸ ਨੇ ਗੁਰਮਤਿ ਦਾ ਮਾਰਗ ਦੇਣਾ, ਉਹੀ ਸਾਨੂੰ ਸਮਝਾ ਨਹੀਂ ਰਹੇ ਹੈ। ਵੱਡੇ ਵੱਡੇ ਧਨਾਢ ਬੈਠੇ ਹੈ, ਮਾਇਆ ਇਕੱਠੀ ਕਰਨ ਬੈਠੇ ਹੋਏ, ਕੋਈ ਦੱਸਦਾ ਹੀ ਨਹੀਂ ਹੈ ਕਿ ਨਹੀਂ ਭਾਈ, ਮੁਕਤੀ ਭਾਈ ਤੈਨੂੰ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਦੇ ਮਾਰਗ ਤੋਂ ਮਿਲਣੀ ਹੈ, ਇਸ ਨਾਮ ਵਾਲੇ ਸਰੋਵਰ ਵਿੱਚ ਨਹਾਤਿਆਂ ਮਿਲਣੀ ਹੈ, ਹੋਰ ਕੋਈ ਪਾਣੀ ਨਹੀਂ ਦੇਵੇ। ਇੱਥੇ ਖੜ ਕੇ ਅਰਦਾਸਾਂ ਕਰਨਗੇ, ਕਿੰਨਾ ਕੁਝ ਕਰਦੇ ਆ ਉੱਥੇ। ਉਹ ਭਾਈ ਜੇ ਮਤ ਨਹੀਂ ਹੈ ਤਾਂ ਦੂਸਰੇ ਧਰਮਾਂ ਤੋਂ ਲੈ ਲਿਆ ਕਰੋ, ਵੀ ਕਿਤੇ ਅਸੀਂ ਸੱਚਖੰਡ ਵਾਸੀ ਹੈ, ਵੀ ਸਾਨੂੰ ਮੁਕਤੀ ਮਿਲਣੀ, ਉਹ ਭਟਕਦੇ ਫਿਰਦੇ ਆ। ਬਹੁਤ ਧਰਮ ਨੇ ਜੋ ਮ੍ਰਿਤਕ ਪ੍ਰਾਣੀ ਦਫਨਾ ਦਿੰਦੇ ਆ। ਕੁਝ ਐਸੇ ਹੈ ਜੋ ਮ੍ਰਿਤਕ ਪ੍ਰਾਣੀ ਨੂੰ ਕੁੱਤਿਆਂ ਦੇ ਮੂਹਰੇ ਸੁੱਟ ਦਿੰਦੇ ਆ, ਖਾ ਲਓ ਭਾਈ, ਤੂੰ ਤਾਂ ਮ੍ਰਿਤਕ ਹੋ ਗਿਆ, ਤੂੰ ਇੱਕ ਮਾਸ ਦਾ ਟੁਕੜਾ ਹੈ, ਹੁਣ ਤੇਰੇ 'ਚ ਕੀ ਹੈ? ਜੋ ਕੁਛ ਵੈਲਿਊ ਹੈ ਅੰਦਰ ਬੈਠੀ ਆਤਮਾ ਦੀ ਹੈ, ਆਤਮਾ ਨਿਕਲੀ ਨਹੀਂ, ਸਰੀਰ ਮ੍ਰਿਤਕ ਆ। ਫਿਰ ਵੱਢੋ ਟੁੱਕੋ ਜਲਾਓ, ਕੁਛ ਮਰਜ਼ੀ ਕਰੋ, ਕੋਈ ਫਰਕ ਨਹੀਂ ਇਹਦੇ ਉੱਤੇ।
ਜਿੰਨਾ ਚਿਰ ਆਤਮਾ, ਓਨਾ ਚਿਰ ਇਹਦੇ ਵਿੱਚ ਮਨ ਦਾ ਵਾਸ ਹੈ। ਮਨ ਤੇਰਾ ਗੰਧਲਾ ਹੈ, ਮਨ ਦਾ ਇਸ਼ਨਾਨ ਕਰਾ ਭਾਈ, ਜਨਮਾਂ ਜਨਮਾਂ ਤੋਂ ਮੈਲਾ ਹੋਇਆ ਬੈਠਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਬਾਣੀ ਕਹਿੰਦੀ ਹੈ, ਇਹ ਕੋਈ ਇਨਸਾਨ ਦੀ ਮੁੱਖੋਂ ਬੋਲ ਨਹੀਂ ਹੈ, ਗੁਰਬਾਣੀ ਕਹਿ ਰਹੀ, ਸਤਿਗੁਰੂ ਪਾਤਸ਼ਾਹ ਕਹਿ ਰਹੇ, ਮੇਰੇ ਮਾਲਕ ਕਹਿ ਰਹੇ ਹੈ। ਕਹਿੰਦੇ ਭਾਈ ਤੇਰੇ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ, ਇਹ ਤੈਨੂੰ ਗੁਰੂ ਦੇ ਦਰ ਤੇ ਆਇਆ, ਇਸ ਗਿਆਨ ਵਾਲੇ ਸਰੋਵਰ ਦੇ ਵਿੱਚ ਜਿਵੇਂ ਤਨ ਦੇ ਉੱਤੇ ਜਿੱਥੇ ਜਿੱਥੇ ਸਾਡੇ ਮੈਲ ਲੱਗੀ ਹੁੰਦੀ ਹੈ, ਚਾਹੇ ਤਨ ਹੋਵੇ ਭਾਵੇਂ ਕੱਪੜਾ ਹੋਵੇ, ਉੱਥੇ ਸਾਬਣ ਲਾ ਕੇ ਜ਼ਿਆਦਾ ਰਗੜੀ ਦੇਣਾ ਕਿ ਸਾਨੂੰ ਮੈਲ ਦਿਖ ਗਈ ਹੈ। ਉਸੇ ਤਰ੍ਹਾਂ ਹੀ ਗਿਆਨ ਤੈਨੂੰ ਦੱਸਦਾ ਤੇਰਾ ਮਨ ਇੱਥੋਂ ਇੱਥੋਂ ਮੈਲਾ ਵਾ, ਤੂੰ ਪਾਪ ਕਰਦਾ ਹੈ ਤਾਂ ਵੀ ਮੈਲਾ ਵਾ, ਠੱਗਾਂ ਠੋਰੀਆਂ ਕਰਦਾ ਤਾਂ ਵੀ ਮੈਲਾ, ਝੂਠ ਬੋਲਦਾ ਤਾਂ ਵੀ ਮੈਲਾ। ਤੇਰੇ ਵਿੱਚ ਸਾਰੇ ਔਗਣ ਆ ਨੇ। ਜਿਵੇਂ ਹੁਣ ਕੱਪੜੇ ਤੇ ਜਾਂ ਤਨ ਦੇ ਉੱਤੇ ਲੱਗਿਆ ਦਾਗ, ਕਿ ਜਿੱਥੇ ਮਿੱਟੀ ਲੱਗੀ ਹੁੰਦੀ ਹੈ, ਮੈਲ ਲੱਗੀ ਹੁੰਦੀ, ਰਗੜਦੇ ਆ ਨਾ ਜ਼ਿਆਦਾ ਸਾਬਣ ਲਾ ਕੇ, ਉੱਥੇ ਪਾਤਸ਼ਾਹ ਬਾਣੀ ਦੇ ਦੁਆਰਾ ਕਹਿੰਦੇ ਆ ਨਾ, ਆਪਣੇ ਮਨ ਨੂੰ ਵੀ ਇਸੇ ਤਰ੍ਹਾਂ ਹੀ ਸਾਫ਼ ਕਰ। ਮੈਂ ਤੈਨੂੰ ਔਗਣ ਤੇਰੇ ਦੱਸੀ ਜਾ ਰਿਹਾ ਵਾਂ, ਇਹਨਾਂ ਨੂੰ ਸਾਫ਼ ਕਰ ਲੈ ਬਈ। ਇਹ ਇਸ਼ਨਾਨ ਹੋ ਗਿਆ ਗੁਰੂ ਦੇ ਦੁਆਰੇ, ਰਾਮਦਾਸ ਸਰੋਵਰ ਨਾਤੇ। ਜਿਹੜੇ ਸਰੋਵਰ ਤੁਸੀਂ ਨਹਾਉਂਦੇ ਫਿਰਦੇ ਹੋ ਭਾਈ, ਜਿਹੜੇ ਸਰੋਵਰ ਤੁਸੀਂ ਨਹਾਉਂਦੇ ਫਿਰਦੇ ਹੋ, ਪਾਪ ਤਾਂ ਉਹਨਾਂ ਦੇ ਨਹੀਂ ਉਤਰੇ ਜਿਹੜੇ ਉੱਥੇ ਬੈਠੇ ਰਹਿੰਦੇ ਆ 24 ਘੰਟੇ। ਉਹਨਾਂ ਵਿੱਚੋਂ ਕੋਈ ਵਿਰਲਾ ਹੁੰਦਾ ਹੈ ਜਿਹੜਾ ਸਤਪੁਰਖ ਹੋਊਗਾ, ਨਹੀਂ ਤਾਂ ਭਾਈ ਉਹ ਤਾਂ ਉਹ ਪਾਪੀ ਹੈ ਜਿਨ੍ਹਾਂ ਦਾ ਕੋਈ ਕਿਤੇ ਆਧਾਰ ਹੋਣਾ ਹੀ ਕੋਈ ਨਹੀਂ। ਕਿ ਦੁਨੀਆ ਨੂੰ ਤਾਂ ਆਵਾਜ਼ਾਂ ਮਾਰਦੇ ਆ, ਆਜੋ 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 ਇਸ਼ਨਾਨ ਕਰੋ ਜੀ, ਪਰ ਇਸ਼ਨਾਨ ਦਾ ਮਕਸਦ ਨਹੀਂ ਪਤਾ। ਜੇ ਸਤਿਗੁਰ ਪਾਤਸ਼ਾਹ ਨੇ ਸਰੋਵਰ ਬਣਾਇਆ, ਲੰਗਰ ਬਣਾਇਆ, ਸਿਰਫ ਸਭ ਨੂੰ ਇਹ ਸਮਝਾਉਣ ਲਈ ਸਭ ਕੁਝ ਭਾਈ ਇੱਕ ਹੀ ਹੈ। ਸਰੋਵਰ ਦਾ ਮਤਲਬ ਕੀ ਹੈ? ਉੱਥੇ ਕੋਈ ਅਲੱਗ-ਅਲੱਗ ਨਹੀਂ ਹੁੰਦੇ ਵਿਸ਼ੇ ਕਿ ਤੂੰ ਭਾਈ ਉਧਰ ਨਾ, ਤੂੰ ਉਧਰ ਨਾ, ਤੇਰੀ ਜਾਤ ਆ, ਤੂੰ ਐ ਆ, ਤੂੰ ਅਮੀਰ ਆ, ਗਰੀਬ ਆ। ਉੱਥੇ ਤਾਂ ਭਾਈ ਸਭ ਨੂੰ ਇੱਕੋ ਜਿਹੀ ਹੈ, ਸੰਗਤ ਪੰਗਤ ਸਭ ਵਾਸਤੇ ਇੱਕ ਵਾਰ। ਇਹ ਬਣਾਈਏ ਤਾਂ ਨੇ ਬੰਦੇ ਨੂੰ ਸਮਝਾਵਣ ਦੀ ਖਾਤਰ। ਮਨੁੱਖ ਨੇ ਇਸ ਨੂੰ ਹੋਰ ਹੀ ਵਿਸ਼ੇ ਦੇ ਦਿੱਤੇ, ਰੰਗ ਦੇ ਦਿੱਤੇ ਕਿ ਮੈਂ ਤਾਂ ਬਈ ਅੰਮ੍ਰਿਤਸਰ ਸਾਹਿਬ ਜਾ ਕੇ ਇਸ਼ਨਾਨ ਕਰਨਾ। ਕਰ ਬਈ, ਪਾਣੀ ਦਾ ਇਸ਼ਨਾਨ ਹੋ ਗਿਆ, ਟੂਟੀਆਂ ਤੇ ਵੀ ਨਹਾ ਲਾ, ਪਰ ਅਸਲੀ ਇਸ਼ਨਾਨ ਹੈ ਸਤਿਗੁਰ ਪਾਤਸ਼ਾਹ ਦੇ ਉਪਦੇਸ਼ ਨੂੰ ਜਾ ਕੇ ਸਰਵਣ ਕਰ, ਉੱਥੇ ਦੀ ਮਹਾਨਤਾ ਨੂੰ ਸਮਝ ਕਿ ਸਤਿਗੁਰ ਪਾਤਸ਼ਾਹ ਜੀ ਸਾਨੂੰ ਇੱਥੇ ਕੀ ਸਮਝਾਉਂਦੇ ਆ। ਉਹਨਾਂ ਇਮਾਰਤਾਂ ਦੇ ਵਿੱਚ ਹੀ ਬਹੁਤ ਕੁਝ ਸਮਝਣ ਵਾਸਤੇ ਹੈ, ਪਰ ਅਸੀਂ ਤਾਂ ਭਾਈ ਸ਼ਾਨੋ ਸ਼ੌਕ ਦੇਖਦੇ ਹਾਂ। ਇਹ ਵੀ ਸਾਡੀ ਇੱਕ ਬੜੀ ਮਨ ਦੀ ਭੈੜੀ ਦਿਸ਼ਾ ਵਾ।
ਕਿ ਸਤਿਗੁਰ ਪਾਤਸ਼ਾਹ ਦੇ ਨਾਲੋਂ, ਗੁਰਬਾਣੀ ਦੇ ਨਾਲੋਂ ਉੱਚਾ ਅਨਮੋਲ ਕੁਛ ਵੀ ਨਹੀਂ ਹੈ। ਅਸੀਂ ਉੱਥੇ ਕਿੰਨੀ ਅੰਦਰ ਸੁੰਦਰਤਾ, ਰੰਗ ਢੰਗ ਲਾਉਨੇ ਆ, ਕਿੰਨੇ ਮਹਿੰਗੇ ਮਹਿੰਗੇ ਖਰਚੇ ਕਰਦੇ ਆ। ਜੋ ਮਨੁੱਖ ਆਉਂਦਾ ਅੰਦਰ ਆਉਂਦਾ, ਸੰਗਤ ਆਉਂਦੀ ਹੈ ਨਾ ਅੰਦਰ, ਉਹਦਾ ਗੁਰਬਾਣੀ ਵੱਲ ਧਿਆਨ ਨਹੀਂ ਰਹਿੰਦਾ। ਉਹ ਦੇਖਦਾ ਰਹਿੰਦਾ ਇਹ ਝੁੰਮਰ ਕਿੱਥੋਂ ਆਇਆ, ਇਹ ਲਾਈਟ ਕਿਵੇਂ ਲੱਗੀ ਹੈ, ਇਹ ਪਰਦੇ ਕਿੱਥੋਂ ਆਏ ਆ। ਭਾਵ ਤੂੰ ਅੰਦਰ ਸਜਾਇਆ ਹੋਇਆ, ਆਉਂਦਾ ਮਨੁੱਖ ਇਸ ਲਈ ਕਿ ਮੇਰਾ ਧਿਆਨ ਇਕਾਗਰ ਹੋ ਜਾਵੇ, ਗੁਰਬਾਣੀ ਨਾਲ ਲੱਗ ਜਾਵੇ। ਪਰ ਅਸੀਂ ਅੰਦਰੋਂ ਇਸ ਤਰ੍ਹਾਂ ਸਜਾ ਦਿੱਤਾ ਕਿ ਸਾਡਾ ਧਿਆਨ ਲੱਗਦਾ ਹੀ ਕੋਈ ਨਹੀਂ। ਅੰਦਰ ਵੰਨ ਸਾਰੀ ਅਸੀਂ ਵਸਤੂਆਂ ਵੱਲ ਦੇਖਦੇ ਹਾਂ। ਅੰਦਰ ਜੋ ਵਸਤੂਆਂ ਸਜਾਈਆਂ ਹੁੰਦੀਆਂ ਨਾ, ਅੰਦਰ ਹੀ ਦਰਬਾਰ ਹੁੰਦਾ ਬਿਲਕੁਲ ਸਾਦਾ, ਕਿ ਜਿੱਥੋਂ ਗਿਆਨ ਪ੍ਰਾਪਤ ਕਰਨਾ ਨਾ ਬੱਚਿਆਂ ਨੂੰ ਵੀ। ਆਮ ਦੇਖੋ ਜਿੱਥੇ ਸਕੂਲ ਦੇ ਵਿੱਚ ਜਿੰਨਾ ਮਰਜ਼ੀ ਮਹਿੰਗਾ, ਭਾਵ ਜਿੰਨਾ ਹਾਈ ਕੁਆਲਿਟੀ ਦਾ ਮਰਜ਼ੀ ਹੋਵੇ, ਪਰ ਕਲਾਸਰੂਮ ਦੇ ਵਿੱਚ ਜੋ ਅੰਦਰ ਦਾ ਮਾਹੌਲ ਹੋਵੇਗਾ, ਇਹ ਠੀਕ ਹੈ, ਮੰਨ ਸਕਦੇ ਹਾਂ ਵੀ ਏਸੀ ਲੱਗੇ ਹੋਣ, ਮੌਸਮ ਦੇ ਹਿਸਾਬ ਨਾਲ ਤੱਤੇ ਠੰਡ ਦਾ ਖਿਆਲ ਰੱਖਿਆ ਹੋਵੇ, ਵੱਖਰੀ ਗੱਲ ਹੈ। ਪਰ ਅੰਦਰੋਂ ਬਿਲਕੁਲ ਸਾਦਾ ਹੁੰਦਾ ਕਿ ਬੱਚਿਆਂ ਦਾ ਧਿਆਨ ਕੇਵਲ ਤੋਂ ਕੇਵਲ ਟੀਚਰ ਵੱਲੋਂ ਦਿੱਤੇ ਗਿਆਨ ਵੱਲ ਹੀ ਹੋਵੇ, ਕਿ ਇਹ ਨਹੀਂ ਕਿ ਆਹ ਪਦਾਰਥ ਪਿਆ, ਉਧਰ ਪਿਆ, ਧਿਆਨ ਜਾਓ। ਤੁਸੀਂ ਇਸ ਤਰ੍ਹਾਂ ਦੇ ਆਮ ਦੇਖਿਆ ਕਿ ਕੋਈ ਸਾਧੂ ਮਹਾਤਮਾ ਜੋ ਪੜ੍ਹਦੇ ਲਿਖਦੇ ਆ, ਇਹ ਨਾ ਆਮ ਭੋਰਿਆਂ 'ਚ ਬਹਿ ਕੇ ਪੜ੍ਹਦੇ ਆ ਕਿ ਅੰਦਰ ਕੁਝ ਨਹੀਂ ਹੋਣਾ ਚਾਹੀਦਾ, ਮੇਰਾ ਧਿਆਨ ਕੇਵਲ ਤੋਂ ਕੇਵਲ ਮੇਰੇ ਗਿਆਨ ਵੱਲ ਹੋਵੇ। ਕਿ ਜਿੱਥੋਂ ਗਿਆਨ ਲੈਣਾ ਅਸੀਂ, ਜਿਸ ਕਮਰੇ 'ਚ ਬੱਚੇ ਵੀ ਬੈਠੇ ਪੜ੍ਹਦੇ ਆ ਨਾ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਸਾਜੋ ਸਮਾਨ ਨਹੀਂ ਹੋਣਾ ਚਾਹੀਦਾ। ਕੇਵਲ ਤੋਂ ਕੇਵਲ ਸਾਰਾ ਫੋਕਸ, ਉਸਦਾ ਧਿਆਨ ਉਸ ਸ਼ਬਦ ਤੇ ਹੋਵੇ ਜੋ ਉਸਨੇ ਗ੍ਰਹਿਣ ਕਰਨਾ, ਜੋ ਵਿੱਦਿਆ ਉਸਨੇ ਗ੍ਰਹਿਣ ਕਰਨੀ ਹੈ। ਤੇ ਆਪਾਂ ਕੀ ਹੈ, ਅਸੀਂ ਮਖੌਲ ਬਣਾ ਰੱਖਿਆ ਗੁਰਦੁਆਰਿਆਂ ਨੂੰ, ਧਾਰਮਿਕ ਸਥਾਨਾਂ ਨੂੰ। ਜਿਉਂ ਸਜਾਉਣ ਲੱਗਣਗੇ ਅੰਦਰੋਂ ਜੀ, ਫੁੱਲ ਬੂਟੇ ਪਤਾ ਨਹੀਂ ਕੀ ਕੁਛ ਲਾਉਂਦੇ ਆ, ਕਿ ਜੋ ਅੰਦਰ ਆਉਂਦਾ ਠਾਹ ਦੇਖਦਾ ਰਹਿੰਦਾ। ਅੰਦਰ ਸਿੱਧਾ ਸਫੇਦ ਰੰਗ ਹੋਵੇ ਬਸ, ਹੋਰ ਕੁਝ ਨਹੀਂ ਹੋਵੇ, ਮਹਾਰਾਜ ਦਾ ਪ੍ਰਕਾਸ਼ ਹੋਵੇ, ਕਿ ਦੇਖਣ ਨੂੰ ਇਨਸਾਨ ਦੇ ਕੋਲ ਹੋਰ ਕੁਝ ਹੋਵੇ ਹੀ ਨਾ, ਸਿੱਧਾ ਗੁਰੂ ਮਹਾਰਾਜ ਨੂੰ ਦੇਖਣ ਤੇ ਉਸ ਸ਼ਬਦ ਨੂੰ ਸਰਵਣ ਕਰਨ। ਪਰ ਅਸੀਂ ਕੀ ਬਣਾ ਰੱਖਿਆ ਕਿ ਭਾਈ ਅਸੀਂ ਦੁਕਾਨ ਚਲਾਉਣੀ ਹੈ, ਇਹਨੂੰ ਸਜਾ ਲਈਏ। ਦੱਸਿਆ ਨਾ ਵੀ ਧਰਮ ਹੈ, ਧਰਮ ਨੂੰ ਅਸੀਂ ਧਰਮ ਦੇ ਲਈ ਨਹੀਂ ਵਰਤਦੇ ਗਿਆਨ ਨੂੰ, ਅਸੀਂ ਧਰਮ ਨੂੰ ਇੱਕ ਦੁਕਾਨ ਦਿੱਤਾ ਹੋਇਆ ਕਿ ਸਾਡੀ ਦੁਕਾਨ ਕਿਵੇਂ ਚੱਲੇ ਬਈ, ਉਧਰਾਂ ਤਾਂ ਅਸੀਂ ਸਾਜੋ ਸਮਾਜ ਲਾਈਏ ਅੰਦਰ, ਲੋਕ ਪ੍ਰਭਾਵਿਤ ਹੋ ਕੇ ਆਉਣ, ਗੁਰਦੁਆਰਾ ਬੜਾ ਸੋਹਣਾ ਉੱਥੇ ਬਈ, ਬੜੇ ਝੂਮਰ ਲੱਗੇ ਆ, ਬਣਿਆ ਲਾਈਟਾਂ ਲੱਗੀਆਂ, ਬੜਾ ਸੋਹਣਾ ਪੱਖਾ ਲੱਗਿਆ, 2.5-3 ਲੱਖ ਦਾ ਪੱਖਾ ਹੀ ਲਾਇਆ। ਦੁਨੀਆ ਉਹਨੂੰ ਦੇਖੀ ਜਾਂਦੀ ਹੈ ਜਾ ਜਾ ਕੇ ਕਿੱਦਾਂ ਦਾ ਬਈ। ਦੇਖਣਾ ਕੀ ਹੈ, ਤੇਰਾ ਉਹਨਾਂ ਨੇ ਪਾਰ ਉਤਾਰਾ ਨਹੀਂ ਕਰਾਉਣਾ। ਤੇਰਾ ਜੇ ਪਾਰ ਉਤਾਰਾ ਕਰਾਉਣਾ ਹੈ, ਸਤਿਗੁਰ ਪਾਤਸ਼ਾਹ ਦੀ ਗੁਰਬਾਣੀ ਨੇ ਤੇਰਾ ਪਾਰ ਉਤਾਰਾ ਕਰਨਾ। ਭਾਈ ਕਿਹੜੇ ਭਰਮ ਭੁਲੇਖਿਆਂ ਵਿੱਚ ਤੁਰਿਆ ਫਿਰਦਾ ਮੈਂ। ਤਨ ਦਾ ਇਸ਼ਨਾਨ ਪਾਣੀ ਨਾਲ ਹੋ ਜਾਊਗਾ, ਪਰ ਮਨ ਦਾ ਇਸ਼ਨਾਨ ਕੇਵਲ ਤੋਂ ਕੇਵਲ ਗੁਰਬਾਣੀ ਦੇ ਹੋਵੇ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਰੋਜ਼ ਪੜ੍ਹਦਾ ਭਾਈ ਤੇ ਸਮਝ ਨਹੀਂ ਆਉਂਦਾ ਕਿਵੇਂ ਤੇ ਚੱਲਣਾ ਵਾ, ਕਿ ਅਸੀਂ ਅਗਿਆਨਤਾ ਦੇ ਅੰਧੇਰੇ ਵਿੱਚ ਡੁੱਬੇ ਹੋਏ ਹਾਂ, ਭਰਮ ਭੁਲੇਖਿਆਂ ਵਿੱਚ ਡੁੱਬੇ ਹੋਏ ਹਾਂ ਕਿ ਸਾਨੂੰ ਭਾਈ ਪਤਾ ਨਹੀਂ ਇਹ ਕੰਮ ਕੀਤਿਆਂ ਅਸੀਂ ਮੁਕਤ ਹੋ ਜਾਣਾ। ਤੈਨੂੰ ਮੁਕਤੀ ਦਾ ਪਤਾ ਹੀ ਕੱਖ ਨਹੀਂ ਹਲੇ, ਤੂੰ ਤਾਂ ਆਹੀ ਜੀਵਨ ਜਾਣਦਾ, ਅਗਲਾ ਸੰਸਾਰ ਤਾਂ ਤੈਨੂੰ ਪਤਾ ਹੀ ਨਹੀਂ ਹੈ। ਇਸ ਕਰਕੇ ਤਾਂ ਫੇਰ ਤੇਰੇ ਵਾਸਤੇ ਇਹ ਗੱਲ ਜੋ ਹੋ ਰਹੀ ਹੈ ਮਨੁੱਖ ਦੇ ਆਪਣੇ ਭਲੇ ਲਈ ਹੋ ਰਹੀ ਹੁੰਦੀ ਹੈ। ਅਕਾਲ ਪੁਰਖ ਨੇ ਵੀ ਆਪਣੇ ਅਗਾਂਹ ਦੀ ਅਗਾਂਹ ਸਕੂਲ ਖੋਲ੍ਹਿਆ ਗਿਆਨ ਦੀ, ਕਿ ਭਾਈ ਲਓ ਇਹਨਾਂ ਨੂੰ ਗਿਆਨ ਦਿਓ। ਕਿਤੇ ਕੋਈ ਛੋਟਾ ਪ੍ਰਚਾਰਕ ਬੈਠਾ, ਕਿਤੇ ਕੋਈ ਵੱਡਾ ਬੈਠਾ, ਬੈਠੇ ਹੈ ਨਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਸਭ ਤੋਂ ਵੱਡੇ ਅਕਾਲ ਪੁਰਖ ਦੇ ਪ੍ਰਚਾਰਕ, ਉਹਨਾਂ ਨੇ ਗਾਂਹ ਦੀ ਗਾਂਹ ਸਕੂਲ ਖੁੱਲ੍ਹਦੇ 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 ਹੁਣ ਘਰ ਘਰ ਖੁੱਲ੍ਹ ਗਏ ਭਾਈ। ਹੁਣ ਜੋ ਵੀ ਗਿਆਨ ਮਿਲਦਾ ਹੈ ਅਕਾਲ ਪੁਰਖ ਦੇ ਉਪਦੇਸ਼ ਦੁਆਰਾ ਦਿੱਤਾ ਜਾਂਦਾ ਹੈ। ਉਹ ਕਹਿੰਦੇ ਤੂੰ ਦੇਈ ਚੱਲ, ਕੋਈ ਸੁਣੇ ਨਾ ਸੁਣੇ ਤੂੰ ਕੀ ਲੈਣਾ। ਕਿ ਮਨੁੱਖ ਨੂੰ ਇਸ ਗੱਲ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਕਿ ਮੈਨੂੰ ਜੇ ਗੁਰਮਤਿ ਦਾ ਗਿਆਨ ਮਿਲ ਰਿਹਾ ਨਾ, ਇਹ ਮੇਰੇ ਵਾਸਤੇ ਮਿਲ ਰਿਹਾ ਵਾ। ਮਨੁੱਖ ਸੋਚਦਾ ਹੀ ਕੋਈ ਨਹੀਂ, ਉਹ ਤਾਂ ਕਹਿੰਦਾ ਵੀ ਇਹਨਾਂ ਦਾ ਕੰਮਕਾਰ ਹੋਣਾ ਕੋਈ। ਗੱਲ ਤੁਹਾਡੀ ਵੀ ਸਹੀ ਹੈ ਕਿ ਦੁਕਾਨਦਾਰੀ ਜ਼ਿਆਦਾ ਖੁੱਲ੍ਹ ਗਈ ਹੋਵੇ, ਕਿ ਧਰਮ ਦੇ ਨਾਂ ਤੇ ਦੁਕਾਨਾਂ ਹੀ ਖੁੱਲ੍ਹੀਆਂ ਹੋਈਆਂ। ਜਿੰਨਾ ਕੁ ਅਸੀਂ ਕਰਦੇ ਹਾਂ, ਜੋ ਸਭ ਕੁਝ ਸਾਦਗੀ ਵਿੱਚ ਹੋਣਾ ਚਾਹੀਦਾ, ਅਸੀਂ ਸਜਾਵਟ ਵੱਲ ਰੱਖਿਆ ਹੋਇਆ ਕਿ ਲਓ ਬਈ ਗੁਰੂ ਗ੍ਰੰਥ ਸਾਹਿਬ ਨੂੰ ਦੇਖਣ ਦੀ ਲੋੜ ਨਹੀਂ, ਸਾਡੇ ਆਹ ਸਮਾਨ ਲੱਗਿਆ ਦੇਖੋ ਅੰਦਰ, ਦੇਖੋ ਕਿਵੇਂ ਸਜਾਇਆ। ਕਹਿੰਦੇ ਨੇ ਬਈ ਬੜਾ ਆਲੀਸ਼ਾਨ ਗੁਰਦੁਆਰਾ ਬਣਾਇਆ ਹੋਇਆ। ਉਹ ਭਾਈ ਜੇ ਉਹ ਸਾਦਾ ਵੀ ਹੁੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਉੱਪਰ ਨਹੀਂ ਹੈ। ਪਰ ਅਸੀਂ ਸਿੱਖਾਂ ਨੇ ਹੀ ਗੁਰਬਾਣੀ ਨੂੰ ਲਾਂਭੇ ਕੀਤਾ ਹੋਇਆ ਵਾ। ਅੰਦਰ ਸਜਾਵਟਾਂ ਲਾ ਲਾ ਕੇ, ਸੋਨਾ ਲਾ ਲਾ ਕੇ, ਉਹ ਭਾਈ ਉੱਥੋਂ ਗਿਆਨ ਮਿਲਣਾ ਗੁਰੂ ਮਹਾਰਾਜ ਦਾ। ਹੁਣ ਸਿੱਧਾ ਤੁਸੀਂ ਹਰਿਮੰਦਰ ਸਾਹਿਬ ਜਾਓ, ਅੰਦਰ ਜਾਂਦਿਆਂ ਸਾਨੂੰ ਹੋਰ ਕੋਈ ਗੱਲ ਨਹੀਂ ਨਜ਼ਰ ਆਉਂਦੀ, ਵਾਹ ਕਿਆ ਸੋਨਾ ਲੱਗਿਆ ਹੋਇਆ। ਪਹਿਲਾਂ ਹੀ ਧਿਆਨ ਭਟਕਾਤਾ, ਮਾਇਆ ਵੱਲ ਗਿਆ। ਜਾਣਾ ਚਾਹੀਦਾ ਸੀ ਮੇਰੇ ਸਤਿਗੁਰ ਪਾਤਸ਼ਾਹ ਦੇ ਪ੍ਰਕਾਸ਼ ਕਿੱਥੇ ਹੈ, ਉਹ ਪਰਮ ਪਵਿੱਤਰ ਸਰੂਪ ਕਿੱਥੇ ਹੈ ਜੋ ਪਾਤਸ਼ਾਹ ਜੀ ਮਹਾਰਾਜ ਦੇ ਜਦੋਂ ਉੱਪਰ ਤੁਸੀਂ ਜਾਂਦੇ ਹੋ ਹੱਥ ਲਿਖਤ ਸਰੂਪ ਨੇ, ਉਹ ਸਰੂਪ ਹੈ ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼ਾਂ ਨੇ ਲਿਖੇ ਹੋਏ ਨੇ, ਹੱਥੀਂ ਲਿਖੇ ਹੋਏ ਆ। ਜੋ ਹੱਥੀਂ ਸਰੂਪ ਲਿਖੇ ਹੈ ਨਾ, ਗੁਰੂ ਮਹਾਰਾਜ ਜੀ ਨੇ ਲਿਖਵਾਏ ਸੀ, ਜਿਨ੍ਹਾਂ ਦੇ ਉਤਾਰੇ ਕੀਤੇ ਗਏ ਸੀ ਕਿ ਸਾਰੇ ਤਖਤਾਂ ਤੇ ਅਲੱਗ-ਅਲੱਗ ਭੇਜੇ ਗਏ ਸੀ, ਇਹ ਉਹ ਸਰੂਪ ਹੈ ਉੱਪਰ ਦੀ ਦਰਸ਼ਨ ਕਰੀਏ ਜਾ ਕੇ, ਕਿੱਥੇ ਗਿਆਨ ਦਾ ਸਾਗਰ ਵਰਤਾਇਆ ਜਾ ਰਿਹਾ ਵੀ ਕਿੱਥੇ ਉਹ ਗਿਆਨ ਦਾ ਸਾਗਰ, ਕਿੱਥੇ ਕਥਾ ਹੋ ਰਹੀ ਹੈ, ਕਿੱਥੇ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਮੈਂ ਉੱਥੇ ਜਾ ਕੇ ਬੈਠਾ। ਨਾ ਬਈ, ਜਾਂਦੇ ਨੂੰ ਪਹਿਲਾਂ ਹੀ ਸੋਨਾ ਦਿਖ ਜਾਂਦਾ, ਸੋਨਾ ਕੋਈ ਨਾਲ ਲੈ ਜੂ, ਉਹਦੇ ਨਾਲ ਵਡਿਆਈ ਨਹੀਂ ਹੈ। ਅਕਾਲ ਪੁਰਖ ਦੀ ਵਡਿਆਈ ਜੇ ਕੋਈ ਭਾਵੇ, ਕੋਈ ਬੰਦਾ ਕਹਿੰਦਾ ਸਾਰੀ ਦੁਨੀਆ ਦੀ ਸ੍ਰਿਸ਼ਟੀ ਧਨ ਦੌਲਤ ਤੋਂ ਜ਼ਿਆਦਾ, ਤਾਂ ਵੀ ਵਡਿਆਈ ਅਕਾਲ ਪੁਰਖ ਦੀ ਨਹੀਂ ਕਰ ਸਕਦਾ। ਉਹਦੀ ਵਡਿਆਈ ਕੇਵਲ ਤੋਂ ਕੇਵਲ ਉਹਦਾ ਨਾਮ ਜਪ ਕੇ ਹੁੰਦੀ ਹੈ, ਉਹਦੀ ਉਸਤਤ ਕਰਕੇ ਹੁੰਦੀ ਹੈ। ਪਰ ਅਸੀਂ ਭਰਮ ਭੁਲੇਖਿਆਂ ਤੁਰੇ ਫਿਰਦੇ ਹਾਂ। ਜੇ ਭਰਮ ਭੁਲੇਖਿਆਂ ਵਿੱਚ ਹੈ ਤੇ ਭਾਈ ਥਾਂ ਥਾਂ ਤੇ ਰੁਲਦੇ ਵੀ ਅਸੀਂ ਫਿਰਦੇ ਹਾਂ, ਅਸੀਂ ਕੁਰਲਾਉਂਦੇ ਫਿਰਦੇ ਹਾਂ, ਇੱਕ ਦੂਜੇ 'ਚ ਹੀ ਵੱਜੀ ਜਾ ਰਹੇ ਹਾਂ ਕਿ ਸਿੱਖ ਸਿੱਖ ਦੇ ਵਿੱਚ ਹੀ ਵੱਜੀ ਜਾ ਰਿਹਾ। ਇੱਕ ਪ੍ਰਚਾਰ ਕਰਦਾ, ਦੂਸਰਾ ਉਹਦੇ ਵਿਰੁੱਧ ਹੋ ਜਾਂਦਾ। ਹੁਣ ਇਹਨਾਂ ਦੀਆਂ ਦੁਕਾਨਦਾਰੀਆਂ ਨਾ, ਇਹਨਾਂ ਦੇ ਵਿਰੁੱਧ ਪ੍ਰਚਾਰਕਾਂ ਨੇ ਬੀੜਾ ਉਠਾਇਆ। ਇਹ ਨਹੀਂ ਕਿ ਸਾਰੇ ਚੰਗੇ ਆ ਜਾਂ ਸਾਰੇ ਮਾੜੇ ਆ। ਹੁਣ ਉਹਨਾਂ ਦੀ ਆਵਾਜ਼ ਆ ਰਹੀ ਹੈ ਕਿ ਭਾਈ ਇਹ ਮਨਮਤ ਹੋ ਰਹੀ ਹੈ ਜੋ ਤੁਸੀਂ ਕਰਦੇ ਹੋ। ਔਰ ਇੱਕ ਸੱਜਣ ਦਾ ਕੱਲ੍ਹ ਦੇਖ ਰਹੀ, ਕਹਿੰਦਾ ਜੀ ਆਹ ਪੰਜ ਸ਼ਬਦ ਪੜ੍ਹੋ, ਤੁਹਾਡੀਆਂ ਸਾਰੀਆਂ ਬਿਪਤਾ ਹੱਲ ਹੋ ਜਾਣਗੀਆਂ। ਮੈਂ ਉਹਨੂੰ ਨਾਲ ਹੀ ਕਮੈਂਟ ਕਰਕੇ ਪਾਇਆ, ਭਾਈ ਸਾਡੀ ਬਿਪਤਾ ਹੈ, ਸਾਡੇ ਬੰਦੀ ਸਿੰਘ ਜੇਲ੍ਹ 'ਚ ਬੈਠੇ, ਇਹ ਸ਼ਬਦ ਉਹਨਾਂ ਨੂੰ ਜਾ ਕੇ ਦੇ ਦੇ, ਤੇਰਾ ਬਹੁਤ ਭਲਾ ਹੋਊਗਾ ਵੀ ਉਹ ਪੜ੍ਹ ਕੇ ਬਾਹਰ ਆ ਜਾਣ। ਬੜੀਆਂ ਸਮੱਸਿਆ ਸਾਡੀਆਂ ਸਿੱਖ ਕੌਮ ਦੀ ਹੈ, ਇਹ ਸ਼ਬਦ ਉਹਨਾਂ ਨੂੰ ਦੇ ਦੇ ਜਾ ਕੇ। ਜੇ ਤੂੰ ਕਹਿਣਾ ਭਾਈ ਪਹਿਲਾਂ ਇਹ ਸਾਡੇ ਸਮੱਸਿਆ ਹੱਲ ਕਰ, ਕਿਉਂ ਲੋਕਾਂ ਨੂੰ, ਸੰਗਤਾਂ ਨੂੰ ਭਰਮ ਭੁਲੇਖਿਆਂ 'ਚ ਪਾਇਆ? ਪਾਇਆ ਕਿ ਨਹੀਂ ਪਾਇਆ? ਜੋ ਇਹੋ ਜਿਹਾ ਕੁਛ ਕਹਿੰਦਾ ਹੁੰਦਾ ਨਾ, ਉਹਨੂੰ ਕਹੇ ਲੈ ਬਈ ਸਾਡਾ ਕੰਮ ਇੱਕ ਆਹ ਅੜਿਆ ਹੋਇਆ ਵਾ ਕੌਮ ਦਾ, ਇਹਨੂੰ ਕੱਢ ਦੇ। ਇਸ ਤੋਂ ਵੱਡਾ ਪਰਉਪਕਾਰ ਕੀ ਹੋ ਸਕਦਾ ਵਾ?